ਸਤਿਗੁਰ ਆਇਓ ਸਰਣ ਤੁਹਾਰੀ। ਸਤਿਗੁਰ ਗਰੀਬ ਨਵਾਜ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਹੇ ਗੁਰੂ ਜੀ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ। ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਕਿਰਪਾ ਕਰੋ ਮੇਰੇ ਤੇ, ਮੇਰੀ ਚਿੰਤਾ ਦੂਰ ਕਰ, ਮਿਹਰ ਕਰ, ਤੇਰੇ ਦਰ ਤੋਂ ਮੈਨੂੰ ਪਰਮਾਤਮਾ ਦਾ ਨਾਮ ਮਿਲ ਜਾਏ। ਮੰਗਾਂ ਬੜੀਆਂ ਨੇ ਸਾਡੀਆਂ, ਖੁਆਇਸ਼ਾਂ ਬੜੀਆਂ ਨੇ, ਬੜੀਆਂ ਅਰਦਾਸਾਂ ਗੁਰੂ ਚਰਨਾਂ 'ਚ ਅਸੀਂ ਕਰਦੇ ਹਾਂ, ਪਰ ਪਾਤਸ਼ਾਹ ਜੀ ਨੇ ਸਾਨੂੰ ਵਾਰ-ਵਾਰ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਜੇ ਗੁਰੂ ਦੇ ਕੋਲੋਂ ਕੁਝ ਮੰਗਣਾ ਹੈ ਤਾਂ ਗੁਰੂ ਦੇ ਕੋਲੋਂ ਆ ਕੇ ਨਾਮ ਮੰਗਿਆ ਕਰ। ਨਾਮ ਦੇ ਵਿੱਚ ਹੀ ਤੈਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ, ਨਾਮ ਦੇ ਵਿੱਚ ਹੀ ਤੈਨੂੰ ਸਾਰੀ ਹਰ ਇੱਕ ਵਸਤੂ ਪ੍ਰਾਪਤ ਹੋਵੇਗੀ। ਨਾਮ ਦੇ ਵਿੱਚ ਹੀ ਪਾਤਸ਼ਾਹ ਕਹਿੰਦੇ ਨੇ ਜਿੰਨੇ ਵੀ ਸੁੱਖ ਨੇ, ਭਾਵੇਂ ਸੰਸਾਰ ਦੇ ਨੇ, ਭਾਵੇਂ ਅਗਲੀ ਨਿਰੰਕਾਰ ਦੀ ਦਰਗਾਹ ਦੇ ਵਿੱਚ ਦੇ ਸੁੱਖ ਨੇ, ਸਾਰੇ ਨਾਮ ਦੇ ਵਿੱਚੋਂ ਪ੍ਰਾਪਤ ਹੋਣਗੇ। ਤੇ ਨਾਮ ਹੀ ਪਾਤਸ਼ਾਹ ਕਹਿੰਦੇ ਤੇਰੀ ਚਿੰਤਾ ਨੂੰ ਦੂਰ ਕਰੇਗਾ। ਇਸ ਕਰਕੇ ਤੂੰ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰ, ਸਤਿਗੁਰ ਆਇਓ ਸ਼ਰਨ ਤੁਹਾਰੀ, ਹੇ ਅਕਾਲ ਪੁਰਖ ਜੀ, ਹੇ ਸਤਿਗੁਰੂ ਗੁਰੂ ਪਾਤਸ਼ਾਹ ਜੀ, ਮੈਂ ਆਪ ਜੀ ਦੀ ਸ਼ਰਨ ਵਿੱਚ ਆ ਗਿਆ ਹਾਂ ਕਿ ਮੇਰੇ ਤੇ ਕਿਰਪਾ ਕਰੋ। ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮੇਰੀ ਚਿੰਤਾ ਨੂੰ ਦੂਰ ਕਰ, ਮਿਹਰ ਕਰ, ਤੇਰੇ ਦਰ ਤੋਂ ਮੈਨੂੰ ਪਰਮਾਤਮਾ ਦਾ ਨਾਮ ਮਿਲ ਜਾਏ। ਇਹੀ ਮੇਰੇ ਵਾਸਤੇ ਸੁੱਖ ਹੈ, ਇਹੀ ਮੇਰੇ ਵਾਸਤੇ ਸੋਭਾ ਹੈ। ਸੋਭਾ ਵੀ ਨਾਮ ਦੇ ਨਾਲ ਹੋਣੀ ਹੈ, ਸੁੱਖ ਵੀ ਨਾਮ ਦੇ ਵਿੱਚੋਂ ਹੀ ਪ੍ਰਾਪਤ ਹੁੰਦਾ ਹੈ। ਜੋ ਸੁਖ ਕੋ ਚਾਹੈ ਸਦਾ, ਸਰਨ ਰਾਮ ਕੀ ਲੇਹਿ। ਜੇ ਸਦਾ ਵਾਸਤੇ ਸੁੱਖ ਚਾਹੁੰਦਾ ਪਾਤਸ਼ਾਹ ਕਹਿੰਦੇ ਫਿਰ ਰਾਮ ਭਾਵ ਗੁਰੂ ਦੀ ਸ਼ਰਨ ਵਿੱਚ ਆ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪ, ਤੈਨੂੰ ਸਾਰੇ ਸੁੱਖ ਮਿਲਣਗੇ ਤੇ ਨਾਮ ਜਪਦਿਆਂ ਦੀ ਹੀ ਸੋਭਾ ਹੋਵੇਗੀ। ਸੋਭਾ ਵੀ ਨਾਮ ਦੀ ਹੈ। ਇਸ ਯੁਗ ਮੈਂ ਸੋਭਾ ਨਾਮ ਕੀ, ਬਿਨ ਨਾਮੈ ਸੋਭ ਨਾ ਹੋਏ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਨਾਮ ਦੇ ਵਿੱਚ ਹੀ ਸੁੱਖ ਨੇ, ਨਾਮ ਦੇ ਨਾਲ ਹੀ ਸੋਭਾ ਹੈ। ਇਸ ਕਰਕੇ ਗੁਰੂ ਦੇ ਚਰਨਾਂ ਦੇ ਵਿੱਚੋਂ ਨਾਮ ਮੰਗਿਆ ਕਰ। ਰਹਾਉ।
ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦੁਆਰੇ। ਹੇ ਪ੍ਰਭੂ ਜੀ, ਮੈਂ ਹੋਰ ਸਾਰੇ ਆਸਰਿਆਂ ਵੱਲੋਂ ਹਾਰ ਕੇ ਤੇਰੇ ਦਰ ਤੇ ਆ ਪਿਆ ਹਾਂ। ਹੁਣ ਮੈਨੂੰ ਕੋਈ ਹੋਰ ਆਸਰਾ ਸੁਝਦਾ ਹੀ ਨਹੀਂ ਹੈ। ਅਵਰ ਨਾ ਸੁਝੈ ਦੂਜੀ ਠਾਹਰ, ਕਿਉਂਕਿ ਜਦੋਂ ਗੁਰੂ ਦੇ ਚਰਨਾਂ ਨਾਲ ਜੁੜ ਗਏ, ਗੁਰੂ ਦੀ ਕਿਰਪਾ ਹੋਈ, ਨਾਮ ਦੇ ਨਾਲ ਜੁੜ ਗਏ, ਪਾਤਸ਼ਾਹ ਕਹਿੰਦੇ ਫਿਰ ਸੰਸਾਰ ਦੇ ਜਿੰਨੇ ਵੀ ਸਹਾਰੇ ਅਸੀਂ ਤੱਕਦੇ ਹਾਂ, ਨਜ਼ਰ ਆ ਜਾਂਦੇ ਨੇ, ਸਾਰੇ ਝੂਠੇ ਨੇ। ਸੰਸਾਰ ਦੇ ਵਿੱਚ ਕੋਈ ਵੀ ਵਸਤੂ ਨਾਲ ਨਿਭਣ ਵਾਲੀ ਹੈ ਹੀ ਨਹੀਂ। ਇਸ ਕਰਕੇ ਪਾਤਸ਼ਾਹ ਕਹਿੰਦੇ ਹੁਣ ਦੂਜਾ ਸਹਾਰਾ ਮੈਨੂੰ ਕੋਈ ਨਜ਼ਰ ਹੀ ਨਹੀਂ ਆਉਂਦਾ ਹੈ। ਮੈਂ ਹੋਰ ਸਾਰੇ ਆਸਰਿਆਂ ਵੱਲੋਂ ਹਾਰ ਗਿਆ ਹਾਂ, ਸੰਸਾਰ ਦੇ ਆਸਰਿਆਂ ਵੱਲੋਂ ਹਾਰ ਗਿਆ ਹਾਂ ਤੇ ਆ ਕੇ ਹੁਣ ਤੇਰੇ ਦਰ ਤੇ ਪਿਆ ਹਾਂ। ਲੇਖਾ ਛੋੜ ਅਲੇਖਾ ਛੁਟੈ, ਹਮ ਨਿਰਗੁਣ ਲੇਹੁ ਉਬਾਰੀ। ਹੇ ਪ੍ਰਭੂ ਜੀ, ਅਸਾਂ ਜੀਵਾਂ ਦੇ ਕਰਮਾਂ ਦਾ ਲੇਖਾ ਨਾ ਕਰ, ਕਿਉਂਕਿ ਜੇ ਲੇਖਾ ਹੋਇਆ, ਲੇਖੇ ਦੇ ਨਾਲ ਪਾਤਸ਼ਾਹ ਕਹਿੰਦੇ ਤੇਥੋਂ ਛੁੱਟਿਆ ਨਹੀਂ ਜਾਣਾ ਹੈ। ਲੇਖਾ ਕਤਹਿ ਨਾ ਛੁੱਟੀਐ, ਖਿਨ ਖਿਨ ਭੁੱਲਨ ਹਾਰ। ਪਤਾ ਨਹੀਂ ਅਸੀਂ ਕਿੰਨੀਆਂ ਕੁ ਗਲਤੀਆਂ, ਕਿੰਨੇ ਕੁ ਗੁਨਾਹ ਜਾਣਿਆ ਜਾਣੇ ਕਰਦੇ ਹਾਂ। ਜੇ ਲੇਖਾ ਹੋਣ ਲੱਗ ਗਿਆ, ਪਾਤਸ਼ਾਹ ਕਹਿੰਦੇ ਫੇਰ ਨਹੀਂ ਛੁੱਟਿਆ ਜਾਣਾ ਤੇਥੋਂ। ਇੱਕ ਤਪਸਵੀ ਜਿਹਨੇ ਬੜਾ ਲੰਮਾ ਸਮਾਂ ਇੱਕ ਛਿਲ ਦੇ ਉੱਪਰ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕੀਤੀ, ਤਪੱਸਿਆ ਕੀਤੀ। ਇੰਨੀ ਬੰਦਗੀ ਕੀਤੀ ਕਿ ਅਕਾਲ ਪੁਰਖ ਵਾਹਿਗੁਰੂ ਜੀ ਵੀ ਖੁਸ਼ ਹੋਏ ਉਹਦੀ ਬੰਦਗੀ ਤੋਂ। ਤੇ ਪਾਤਸ਼ਾਹ ਆਏ, ਆ ਕੇ ਉਸ ਮਹਾਤਮਾ ਨੂੰ ਕਹਿਣ ਲੱਗੇ, ਜੀ ਹਾਂ ਦੱਸੋ ਤੁਹਾਨੂੰ ਕੀ ਚਾਹੀਦਾ? ਉਹ ਮਹਾਤਮਾ ਕਹਿਣ ਲੱਗਿਆ ਅਕਾਲ ਪੁਰਖ ਜੀਆਂ ਨੂੰ, ਕਹਿਣ ਲੱਗਿਆ ਵੀ ਜਿੰਨੀ ਮੈਂ ਬੰਦਗੀ ਕੀਤੀ ਹੈ, ਮੇਰਾ ਇਹ ਜਪੇ ਹੋਏ ਨਾਮ ਦਾ ਹਿਸਾਬ ਕਰੋ। ਤੇ ਅਕਾਲ ਪੁਰਖ ਜੀ ਕਹਿੰਦੇ ਹਿਸਾਬ ਕਿਤਾਬ ਦੇ ਵਿੱਚ ਪੈਣ ਦੀ ਲੋੜ ਨਹੀਂ, ਤੂੰ ਦੱਸ ਚਾਹੀਦਾ ਕੀ ਹੈ ਤੈਨੂੰ, ਹਿਸਾਬ ਕਿਤਾਬ ਕਾਹਦੇ ਵਾਸਤੇ ਕਰਨਾ? ਹੁਣ ਉਹਨੂੰ ਆਪਣੀ ਬੰਦਗੀ ਦਾ ਮਾਣ ਸੀ, ਨਾਮ ਜਪਿਆ ਸੀ ਉਹਨੇ ਇੰਨਾ, ਉਹਨੇ ਕਿਹਾ ਵੀ ਨਾਮ ਜਪਣ ਦਾ ਮੈਂ ਤੇ ਹਿਸਾਬ ਲੈਣਾ। ਤੇ ਅਕਾਲ ਪੁਰਖ ਜੀ ਫਿਰ ਕਹਿੰਦੇ ਭਾਈ ਨਾਮ ਦਾ ਹਿਸਾਬ ਨਹੀਂ ਲਈਦਾ ਹੁੰਦਾ, ਹਿਸਾਬ ਲੈ ਕੇ ਤੈਂ ਕੀ ਕਰਨਾ ਹੈ? ਜੋ ਤੈਨੂੰ ਚਾਹੀਦਾ ਤੂੰ ਆਪਣੀ ਮਨ ਦਾ ਫੁਰਨਾ ਦੱਸ, ਤੇਰੀ ਮਨ ਦੀ ਭਾਵਨਾ ਪੂਰੀ ਹੋ ਜਾਏਗੀ, ਤੈਂ ਹਿਸਾਬ ਕਿਤਾਬ ਦੇ ਚੱਕਰ 'ਚ ਕਾਹਦੇ ਵਾਸਤੇ ਪੈਣਾ? ਤੀਸਰੀ ਵਾਰੀ ਉਹਨੇ ਫਿਰ ਇਹੀ ਵਚਨ ਕਿਹਾ, ਕਹਿੰਦਾ ਨਹੀਂ ਜੀ ਮੈਂ ਤੇ ਹਿਸਾਬ ਚਾਹੁੰਦਾ। ਤੇ ਅਕਾਲ ਪੁਰਖ ਵਾਹਿਗੁਰੂ ਜੀ ਕਹਿੰਦੇ ਫਿਰ ਜਿਹੜੀ ਆ ਸਿਲ ਦੇ ਉੱਪਰ ਬੈਠ ਤੂੰ ਬਾਰਾਂ ਸਾਲ ਬੈਠ ਕੇ ਤਪੱਸਿਆ ਕੀਤੀ ਹੈ, ਇਹ ਸਿਲ ਵੀ ਤੇਥੋਂ ਹਿਸਾਬ ਮੰਗਦੀ ਹੈ। ਹੁਣ ਬਾਰਾਂ ਸਾਲ ਤੂੰ ਇਸ ਸਿਲ ਦੇ ਉੱਪਰ ਬੈਠ ਕੇ ਬੰਦਗੀ ਕਰਦਾ ਰਿਹਾ ਹੈ, ਤੇ ਪਾਤਸ਼ਾਹ ਕਹਿੰਦੇ ਜੇ ਹਿਸਾਬ ਕਿਤਾਬ ਕਰਨਾ ਫਿਰ ਪਹਿਲਾਂ ਬਾਰਾਂ ਸਾਲ ਦਾ ਇਹਦਾ ਹਿਸਾਬ ਦੇ। ਹੁਣ ਬਾਰਾਂ ਸਾਲ ਵਾਸਤੇ ਤੂੰ ਸਿਲ ਪੱਥਰ ਬਣ, ਇਹ ਸਿਲ ਤੇਰੇ ਉੱਪਰ ਬੈਠ ਕੇ ਬੰਦਗੀ ਕਰੇਗੀ ਬਾਰਾਂ ਸਾਲ, ਇਹ ਬੈਠੇਗੀ, ਫਿਰ ਤੇਰਾ ਹਿਸਾਬ ਕਰਾਂਗੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਭਾਈ ਹਿਸਾਬ ਕਿਤਾਬ ਦੇ ਵਿੱਚ ਨਾ ਪੈ, ਲੇਖੈ ਕਤੈ ਨਾ ਛੁੱਟੀਐ। ਜੇ ਲੇਖੇ ਜੋਖੇ ਦੇ ਵਿੱਚ ਪੈ ਗਿਆ, ਹਿਸਾਬ ਕਿਤਾਬ ਦੇ ਵਿੱਚ ਪੈ ਗਿਆ, ਫਿਰ ਤੇਥੋਂ ਸੁਰਖਰੂ ਨਹੀਂ ਹੋਇਆ ਜਾਣਾ ਹੈ। ਇਸ ਕਰਕੇ ਅਸਾਂ ਜੀਵਾਂ ਦੇ ਕਰਮਾਂ ਦਾ ਲੇਖਾ ਨਾ ਕਰ, ਇਹ ਗੁਰੂ ਦੇ ਚਰਨਾਂ 'ਚ ਬੇਨਤੀ ਕਰਿਆ ਕਰ। ਤੇ ਅਸਾਂ ਅਸੀਂ ਤਦੋਂ ਹੀ ਸੁਰਖਰੂ ਹੋ ਸਕਦੇ ਹਾਂ ਜੇ ਸਾਡੇ ਕਰਮਾਂ ਦਾ ਲੇਖਾ ਨਾ ਕੀਤਾ ਜਾਏ। ਇਸ ਕਰਕੇ ਹੇ ਪ੍ਰਭੂ ਜੀ, ਸਾਨੂੰ ਗੁਣਹੀਣ ਜੀਵਾਂ ਨੂੰ ਵਿਕਾਰਾਂ ਤੋਂ ਤੁਸੀਂ ਆਪ ਬਚਾਓ, ਆਪ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਕਿਰਪਾ ਕਰੋ, ਵਿਕਾਰਾਂ ਤੋਂ ਬਚਾ ਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜੋ, ਲੇਖੇ ਜੋਖੇ ਵਿੱਚ ਨਾ ਪਾਇਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੋਈ, ਮਾਨਸ ਕੀ ਗਤ ਇਹੀ। ਪਾਤਸ਼ਾਹ ਕਹਿੰਦੇ ਜਿਵੇਂ ਮਿੱਟੀ ਨੂੰ ਧੋਤਿਆਂ ਸੁੱਧ ਕੀਤਾ ਨਹੀਂ ਜਾ ਸਕਦਾ, ਵੀ ਕੋਈ ਕਹਿ ਦੇਵੇ ਮਿੱਟੀ ਧੋ ਕੇ ਸੁੱਧ ਕਰ ਲਾਂਗੇ, ਉਹਨੂੰ ਸਾਫ਼ ਕਰ ਲਾਂਗੇ, ਨਹੀਂ ਸਾਫ਼ ਕਰ ਸਕਦੇ। ਇਸੇ ਤਰ੍ਹਾਂ ਇਨਸਾਨ ਹੈ, ਪਾਤਸ਼ਾਹ ਕਹਿੰਦੇ ਗਲਤੀਆਂ ਦਾ ਪੁਤਲਾ ਹੈ ਭਾਈ, ਇਹੀ ਗਤੀ ਮਨੁੱਖ ਦੀ ਹੈ। ਜੇ ਕਹੇ ਮੈਂ ਆਪਣੇ ਆਪ ਨੂੰ ਸੁੱਧ ਕਰ ਸਕਦਾ, ਪਵਿੱਤਰ ਕਰ ਸਕਦਾ, ਨਹੀਂ ਹੋਇਆ ਜਾਣਾ। ਇਸ ਕਰਕੇ ਲੇਖੇ ਵਿੱਚ ਨਾ ਪਾਓ। ਹੇ ਸਤਿਗੁਰੂ ਜੀ ਕਿਰਪਾ ਕਰੋ, ਲੇਖਾ ਛੋਟ ਅਲੇਖਾ ਛੂਟ ਹੈ, ਹਮ ਨਿਰਗੁਣ ਲੇਹੋ ਉਬਾਰੀ। ਸਾਨੂੰ ਗੁਣਹੀਣ ਜੀਵਾਂ ਨੂੰ ਵਿਕਾਰਾਂ ਤੋਂ ਬਚਾ ਕੇ ਸਤਿਗੁਰੂ ਜੀ ਲੇਖੇ ਜੋਖੇ ਦੇ ਵਿੱਚ ਨਾ ਪੈ ਕੇ ਨਾਮ ਦੀ ਦਾਤ ਬਖਸ਼ੋ। ਸਾਧ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਪਰਮਾਤਮਾ ਸਦਾ ਬਖਸ਼ਣ ਬਖਸ਼ਿਸ਼ ਕਰਨ ਵਾਲਾ ਹੈ, ਬਖਸ਼ਿੰਦ ਹੈ, ਸਦਾ ਮਿਹਰ ਕਰਨ ਵਾਲਾ ਹੈ ਤੇ ਉਹ ਸਭ ਜੀਵਾਂ ਨੂੰ ਆਸਰਾ ਦਿੰਦਾ ਹੈ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲਿਓ ਇਹ ਵਾਰੀ। ਇਸ ਕਰਕੇ ਹੁਣ ਧੰਨ ਗੁਰੂ ਅਰਜਨ ਦੇਵ ਮਹਾਰਾਜ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾ ਦਾਸ ਨਾਨਕ, ਮੈਂ ਗੁਰੂ ਦੀ ਸ਼ਰਨ ਆ ਪਿਆ ਹਾਂ, ਤਾਂ ਜੋ ਇਸ ਜਨਮ ਦੇ ਵਿੱਚ ਵਿਕਾਰਾਂ ਤੋਂ ਬਚਿਆ ਰਹਾਂ, ਕਿਉਂਕਿ ਗੁਰੂ ਦੀ ਸ਼ਰਨ ਤੋਂ ਬਿਨਾਂ ਭਾਈ ਵਿਕਾਰਾਂ ਤੋਂ ਨਹੀਂ ਬਚਿਆ ਜਾ ਸਕਦਾ। ਬਚਾਉਣ ਵਾਲਾ ਕੇਵਲ ਸਮਰੱਥ ਗੁਰੂ।
ਸਮਰੱਥ ਗੁਰੂ ਹੈ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਈ ਸਮਰੱਥ ਗੁਰੂ ਦੇ ਲੜ ਲੱਗ, ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਿਆ ਕਰ। ਸਤਿਗੁਰੂ ਜੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਅਸੀਂ ਆਪ ਜੀ ਦੇ ਸ਼ਰਨ ਦੇ ਵਿੱਚ ਆਏ ਹਾਂ, ਸਾਡੇ ਤੇ ਕਿਰਪਾ ਕਰੋ। ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਾਡੀਆਂ ਚਿੰਤਾਵਾਂ ਨੂੰ ਦੂਰ ਕਰਕੇ ਸਾਨੂੰ ਨਾਮ ਦੀ ਦਾਤ ਬਖਸ਼ੋ। ਨਾਮ ਦੇ ਵਿੱਚ ਹੀ ਸੁੱਖ ਨੇ, ਨਾਮ ਦੇ ਵਿੱਚ ਹੀ ਸੋਭਾ ਹੈ। ਇਸ ਕਰਕੇ ਭਾਈ ਗੁਰੂ ਤੋਂ ਜਦੋਂ ਵੀ ਮੰਗੀਏ, ਗੁਰੂ ਚਰਨਾਂ ਦੇ ਵਿੱਚ ਜਦੋਂ ਵੀ ਆਈਏ, ਸਤਿਗੁਰੂ ਜੀ ਦੇ ਚਰਨਾਂ ਤੋਂ ਇੱਕ ਤੇ ਸਿੱਖੀ ਦੀ ਦਾਤ, ਗੁਰੂ ਨਾਮ ਦੀ ਦਾਤ ਮੰਗੀਏ ਤੇ ਇੱਕ ਨਾਮ ਦੀ ਦਾਤ ਮੰਗੀਏ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਦੋਂ ਨਾਮ ਮੰਗ ਲਿਆ ਤੇ ਨਾਮ ਦੇ ਵਿੱਚ ਫਿਰ ਸਾਰੀਆਂ ਦਾਤਾਂ ਆਪਣੇ ਆਪ ਤੈਨੂੰ ਗੁਰੂ ਨੇ ਬਖਸ਼ਿਸ਼ ਕਰ ਦੇਣੀਆਂ।